ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਜੀ, ਕੀ ਹੋਇਆ ਜੀ? ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ, ਕਿਸ ਤਰ੍ਹਾਂ ਕੀ ਪੂਰੀ ਘਟਨਾ?
ਅਤੇ ਇਹ ਦੋਨੇ ਭੈਣ ਭਾਈ ਕਨੇਡਾ 'ਚ ਰਹਿੰਦੇ ਸੀਗੇ, ਸਾਡੇ ਪਿੰਡ ਦੇ ਇਹ ਦੋਹਤਾ ਸੀ। ਅਤੇ ਸਾਨੂੰ ਤਾਂ ਸੁਬਹ ਹੀ ਪਤਾ ਲੱਗਿਆ ਕੱਲ੍ਹ ਕੋਈ ਜਦੋਂ ਇਹ ਅਟੈਕ ਹੋ ਗਿਆ ਇਹਨਾਂ ਨੂੰ, ਸੁੱਤੇ ਹੀ ਰਹਿ ਗਏ ਉੱਥੇ।
ਉਹ ਕਨੇਡਾ ਗਿਆ ਸੀ, PR ਸੀ, ਕੀ ਸੀ?
PR ਸੀਗਾ, 7 ਸਾਲ ਹੋ ਗਏ ਨੂੰ ਕਨੇਡਾ, 6-7 ਸਾਲ ਤਕਰੀਬਨ ਕਨੇਡਾ ਗਏ ਨੂੰ। ਉਹ PR ਵੀ ਸੀਗਾ ਉੱਥੇ।
ਕਿੰਨੀ ਕੁ ਉਮਰ ਸੀ?
ਉਮਰ 27-28 ਸਾਲ ਹੀ ਹੋਊਗੀ ਤਕਰੀਬਨ ਮਤਲਬ ਬਸ।
ਪਰਿਵਾਰ ਦੇ ਵਿੱਚ ਕਿੰਨੇ ਕੁ ਭੈਣ ਭਾਈ ਸੀ ਇਹ?
ਦੋ ਪਰਿਵਾਰ 'ਚ ਦੋ ਹੀ ਭੈਣ ਭਾਈ ਨੇ ਇਹ।
ਇਕੱਲੇ ਮੁੰਡਾ ਸੀ?
ਇਕੱਲਾ ਹੀ ਮੁੰਡਾ ਸੀਗਾ ਜੀ।
ਅੱਛਾ, ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ?
ਅਸੀਂ ਤਾਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਉਹਦੀ ਡੈੱਡ ਬੋਡੀ ਲਿਆਂਦੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ, ਗਰੀਬ ਬੰਦੇ ਨੇ,
ਹੂੰ ਹੂੰ।
ਅਤੇ ਜਿੰਨੀ ਤੋਂ ਵੱਧ ਤੋਂ ਵੱਧ ਹੋ ਸਕਦੇ ਉਨੀ ਮਦਦ ਕਰੀ ਜਾਵੇ।
ਸੁਭਾਅ ਦੀ ਗੱਲ ਕੀਤੀ ਜਾਵੇ ਤਾਂ ਸਿੰਦਰ ਜੀ, ਕਿਸ ਤਰ੍ਹਾਂ ਦਾ ਸੁਭਾਅ ਸੀ ਮੁੰਡੇ ਦਾ?
ਨਹੀਂ, ਸੁਭਾਅ ਬਹੁਤ ਵਧੀਆ ਸੀ, ਬਹੁਤ ਸਾਊ ਸੀ। ਉਰੇ ਤਾਂ ਪਤਾ ਹੀ ਨਹੀਂ ਲੱਗਦਾ ਸੀ ਸਾਨੂੰ ਜਦੋਂ ਉਰੇ ਪੜ੍ਹਦਾ ਸੀ ਮੁੰਡਾ। ਅਤੇ ਹੁਣ ਤਕਰੀਬਨ 6-7 ਸਾਲ ਹੋ ਗਏ ਕਨੇਡਾ ਗਏ ਨੂੰ ਇਹਨੂੰ।
ਹੂੰ ਹੂੰ।